ਇਹ ਹੈ ਚੌਦਾਂ ਸਾਲਾ Manjot Singh, ਜੋ ਕਿ ਬੋਲਣ ਅਤੇ ਸੁਣਨ ਤੋਂ ਅਸਮਰੱਥ ਹੈ। ਪਰ ਇਸ ਬੱਚੇ ਦਾ ਹੌਸਲਾ ਤੇ ਜਜ਼ਬਾ ਅਸਮਰੱਥ ਨਹੀਂ ਹੈ, ਕਿਉਂਕਿ ਇਹ ਬੱਚਾ ਦਸਤਾਰ ਨੂੰ ਚੌਦਾਂ ਵੱਖ-ਵੱਖ ਸਟਾਈਲਾਂ ਦੇ ਵਿੱਚ ਸਜਾ ਲੈਂਦਾ ਹੈ। ਇਹੀ ਕਾਰਨ ਹੈ ਕਿ ਗਣਤੰਤਰ ਦਿਵਸ ਮੌਕੇ ਪੋਲੋ ਗਰਾਊਂਡ ਵਿਖੇ ਮੁੱਖ ਮੰਤਰੀ Captain Amarinder Singh ਦੇ ਵੱਲੋਂ Manjot Singh ਨੂੰ ਸਨਮਾਨਿਤ ਕੀਤਾ ਗਿਆ। ਇੰਨਾ ਹੀ ਨਹੀਂ, Captain Amarinder Singh ਨੇ Manjot Singh ਦੀ ਤਸਵੀਰ ਨੂੰ ਆਪਣੇ ਫੇਸਬੁੱਕ ਪੇਜ ਉੱਤੇ ਸਟੋਰੀ ਰਾਹੀਂ ਅਪਲੋਡ ਵੀ ਕੀਤਾ। ਇਸ ਸਭ ਤੋਂ ਬਾਅਦ Manjot Singh ਦੇ ਪਰਿਵਾਰ ਵਾਲੇ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ Manjot Singh ਵੱਖ-ਵੱਖ ਧਾਰਮਿਕ ਸਮਾਗਮਾਂ ਦੇ ਵਿੱਚ ਦਸਤਾਰ ਮੁਕਾਬਲਿਆਂ ਦੀ ਫ੍ਰੀ ਸਿਖਲਾਈ ਵੀ ਦਿੰਦਾ ਹੈ ਅਤੇ ਹੋਰਨਾਂ ਦੇ ਸਿਰ ਤੇ ਦਸਤਾਰ ਵੀ ਸਜਾ ਦਿੰਦਾ ਹੈ।
ਮੈਂ Manjot Singh ਦਾ ਫਾਦਰ ਬੋਲਦਾ ਹਾਂ, ਜੋ ਕਿ Manjot Singh ਚੌਦਾਂ ਸਾਲਾਂ ਦਾ ਹੈ, ਚੌਦਾਂ ਤਰ੍ਹਾਂ ਦੀ ਪੱਗਾਂ ਬੰਨ੍ਹਦਾ ਹੈ। ਛੱਬੀ ਜਨਵਰੀ ਨੂੰ Captain Amarinder Singh ਨੇ ਉਹਨਾਂ ਨੂੰ ਸਨਮਾਨਿਤ ਕੀਤਾ। ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਅਤੇ Captain Amarinder Singh ਜੀ ਨੇ ਆਪਣੇ ਪੇਜ 'ਤੇ ਫੋਟੋ ਲਾਈ ਹੈ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਮੈਂ ਸਰਬਜੀਤ ਕੌਰ Manjot Singh ਦੀ ਮ- ਮਾਤਾ ਬੋਲ ਰਹੀ ਹਾਂ। Manjot Singh ਜੋ ਕਿ ਚੌਦਾਂ ਤਰ੍ਹਾਂ ਦੀਆਂ ਪੱਗਾਂ ਬੰਨ੍ਹ ਲੈਂਦਾ ਹੈ ਤੇ ਇਸੇ ਸਹਿਯੋਗ ਵਿੱਚ Captain Amarinder Singh ਨੇ ਉਸ ਨੂੰ ਸਨਮਾਨ ਕੀਤਾ ਹੈ। ਅਸੀਂ ਉਹਨਾਂ ਦੇ ਧੰਨਵਾਦੀ ਹਾਂ ਤੇ ਉਹਨਾਂ ਨੇ ਆਪਣੇ ਪੇਜ ਤੇ ਵੀ Manjot Singh ਦੀ ਫੋਟੋ ਲਗਾਈ ਹੈ। ਇਸ ਕਰਕੇ ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਤੁਹਾਨੂੰ ਦੱਸ ਦਈਏ ਕਿ Manjot Singh ਛੋਟੀ ਉਮਰ ਦੇ ਵਿੱਚ ਹੀ ਸਿੱਖੀ ਦਾ ਪ੍ਰਚਾਰ ਕਰ ਰਿਹਾ ਹੈ ਅਤੇ ਉਹ ਆਪਣੇ ਸਿਰ ਤੇ ਅਤੇ ਹੋਰਨਾਂ ਦੇ ਸਿਰ ਤੇ Patiala ਸ਼ਾਹੀ, ਮੋਰਨੀ, ਵੱਟਾਂ ਵਾਲੀ ਪੱਗ, ਸਿੰਘ ਸਾਹਿਬਾਨਾਂ ਵਾਲੀ ਦਸਤਾਰ, ਅੰਮ੍ਰਿਤਸਰੀ ਦਸਤਾਰ, ਡਬਲ ਲੜੀ, ਸਿੰਗਲ ਲੜੀ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੀਆਂ ਦਸਤਾਰਾਂ ਸਜਾ ਲੈਂਦਾ ਹੈ। Patiala ਤੋਂ ਰਾਓ ਵਰਿੰਦਰ ਦੀ ਰਿਪੋਰਟ, Daily Post Punjabi.
ਬਰਾਤ ਇੰਤਜ਼ਾਰ ਕਰਨ ਲਾਗ ਰਹੀ ਸੈ। ਤਿਆਰ ਮੈਂ ਟੱਟੂ ਹੋਵਾਂ, ਸ਼ੀਸ਼ਾ ਹੈ ਨਹੀਂ ਪੱਗ ਬੰਨਣ ਨੂੰ।
और इसने थारी पंजाबी में के बोला?
ਇਸੇ ਫਰੰਟ ਮਿਰਰ ਕਹਤੇ ਹੈ। ਆ ਪਿੱਛੇ ਦੇ ਪੇਜ ਵਾਸਤੇ ਛੋਟਾ ਸ਼ੀਸ਼ਾ ਚਾਹੀਦਾ ਹੈ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।